ਮੇਰਾ ਨਾਮ Jagdeep Sharma ਹੈ ਜੀ। ਮੈਂ ਜੀ ਪਹਿਲਾਂ ਇਹ ਕੰਮ ਸਿੱਖਿਆ ਜੀ, ਕਿਉਂਕਿ ਜੋ ਵੀ ਕੰਮ ਆਪਾਂ ਸਟਾਰਟ ਕਰੀਏ, ਚਾਹੇ ਕੋਈ ਵੀ ਸੈਕਟਰ ਹੈ, ਉਹਦੇ ਬਾਰੇ ਪਹਿਲਾਂ ਤੁਹਾਨੂੰ ਪੂਰੀ ਜਾਣਕਾਰੀ ਹੋਣੀ ਚਾਹੀਦੀ ਹੈ ਜੀ।
ਠੀਕ ਹੈ। ਹਾਂਜੀ।
ਤੇ ਪਹਿਲਾਂ ਮੈਂ ਆਪਣੇ ਹੀ ਜਾਣਕਾਰ ਇੱਕ ਹੈਗੇ ਜੀ ਆਪਣੇ ਰਣਧੀਰ ਸਿੰਘ ਕਰਕੇ ਅੰਕਲ, ਉਹਨਾਂ ਕੋਲ ਮੈਂ ਸਿੱਖਿਆ ਸਾਲ ਡੇਢ ਸਾਲ।
ਹਾਂਜੀ।
ਤੇ ਉਸ ਤੋਂ ਬਾਅਦ ਫਿਰ ਮੈਂ ਸਟੱਡੀ ਕੀਤੀ, ਦੂਰ ਦੂਰ ਜਾ ਕੇ ਮੈਂ ਸ਼ੈੱਡ ਦੇਖੇ, 25 ਤੋਂ 30 ਸ਼ੈੱਡ, ਲੁਧਿਆਣੇ ਤੱਕ ਵੀ ਮੈਂ ਗਿਆ ਤੇ ਆਈਡੀਆ ਲਗਾਇਆ ਕਿ ਕਿਹੜਾ ਸ਼ੈੱਡ ਮੇਰੇ ਪਸ਼ੂਆਂ ਲਈ ਸਹੀ ਰਹੇਗਾ।
ਹਾਂਜੀ।
ਹਰ ਇੱਕ ਸ਼ੈੱਡ ਤੋਂ ਮੈਂ ਅਲੱਗ-ਅਲੱਗ ਆਈਡੀਆ ਲਏ। ਫਿਰ ਇਹ ਜਾ ਕੇ ਅਸੀਂ ਇੱਕ ਸਾਲ ਵਿੱਚ ਬਣਾਇਆ ਤੇ ਹੁਣ ਇਹਨੂੰ 1.5 ਸਾਲ ਹੋ ਗਿਆ ਸਟਾਰਟ ਕੀਤੇ ਨੂੰ ਜੀ ਕੰਮ। ਨਾ ਜੀ, ਵਿਹਲਿਆਂ ਦਾ ਕੰਮ ਤਾਂ ਬਿਲਕੁਲ ਵੀ ਨਹੀਂ ਹੈ ਜੀ, ਬਹੁਤ ਮਿਹਨਤ ਵਾਲਾ ਕੰਮ ਹੈ। ਤੇ ਮੈਂ ਪੋਸਟ Graduate ਹਾਂ ਜੀ, ਮੈਂ ਮਾਸਟਰਸ ਆਫ ਫਿਜ਼ੀਕਲ ਐਜੂਕੇਸ਼ਨ ਕੀਤੀ ਹੈ ਆਪਣਾ ਫਿਜ਼ੀਕਲ ਕਾਲਜ ਤੋਂ ਜੀ, Professor Gursewak Singh College of Physical Education, ਜੋ ਪਟਿਆਲਾ 'ਚ ਹੈ ਜੀ।
ਅੱਛਾ, ਠੀਕ ਹੈ। ਤੇ ਐਜੂਕੇਸ਼ਨ ਤੁਸੀਂ ਦੱਸਿਆ ਜੀ ਮਾਸਟਰ ਕੀਤੀ ਹੋਈ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਆਉਣ ਦਾ ਤੁਹਾਡਾ ਫੈਸਲਾ ਕਿਵੇਂ ਸੀ ਵੀ ਕਿਵੇਂ?
ਇੱਧਰ ਆਉਣ ਦਾ
ਕਿਉਂਕਿ ਜਿਹੜੀ ਇੰਨੀ ਐਜੂਕੇਸ਼ਨ ਤੋਂ ਬਾਅਦ ਘਰ ਦੇ ਵੀ ਸੋਚਦੇ ਨੇ ਵੀ ਬੰਦਾ ਕਿਤੇ ਮੁੰਡਾ ਸਾਡਾ ਹੁਣ ਵਧੀਆ ਜੌਬ 'ਚ ਹੈ ਨਾ ਜਾਏ।
ਹਾਂਜੀ ਹਾਂਜੀ ਹਾਂਜੀ। ਇਸ ਤੋਂ ਪਹਿਲਾਂ ਜੀ ਮੈਂ ਜਦ ਮੇਰੀ ਗ੍ਰੈਜੂਏਸ਼ਨ, ਪੋਸਟ Graduation ਖਤਮ ਹੋਈ, ਮੈਂ 1.5 ਤੋਂ 2 ਸਾਲ ਬੈਂਗਲੌਰ 'ਚ ਰਿਹਾ ਜੀ।
ਹਾਂਜੀ। ਠੀਕ ਹੈ।
ਉੱਥੇ ਸਾਡਾ ਹੀ ਬਿਜ਼ਨਸ ਸੀਗਾ ਜੀ, ਮੈਂ ਉੱਥੇ ਹੈਂਡਲ ਕਰ ਰਿਹਾ ਸੀਗਾ। ਫਿਰ ਜਦੋਂ ਮੈਂ ਵਾਪਿਸ ਆਇਆ ਜੀ ਤੇ ਮੇਰੀ ਜੋਬ ਵੀ ਲੱਗੀ ਹੋਈ ਸੀ ਕੁਰੂਕਸ਼ੇਤਰ 'ਚ ਸਕੂਲ 'ਚ।
ਠੀਕ ਹੈ।
ਪਰ ਉਸ ਤੋਂ ਬਾਅਦ ਮਤਲਬ ਬ੍ਰਦਰਸ ਨਾਲ ਮਿਲ ਕੇ ਡਿਸਾਈਡ ਕੀਤਾ, ਉਹਨਾਂ ਨੇ ਹੀ ਮੈਨੂੰ ਆਈਡੀਆ ਦਿੱਤਾ, ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ, ਕਿ ਇਹ ਲਾਈਨ 'ਚ ਮਿਹਨਤ ਜ਼ਰੂਰ ਹੈ ਬਹੁਤ, ਪਰ ਜੇ ਆਪਾਂ ਵਧੀਆ ਤਰੀਕੇ ਨਾਲ ਕੰਮ ਚਲਾਈਏ ਤਾਂ ਸਕੋਪ ਵੀ ਬਹੁਤ ਹੈ।
ਠੀਕ ਹੈ।
ਤਾਂ ਜਦੋਂ ਮੈਂ ਇਸ ਲਾਈਨ 'ਚ ਗਿਆ ਤੇ ਮੈਂ ਇਹੀ ਤੁਹਾਨੂੰ ਦੱਸਿਆ, 1-1.5 ਸਾਲ ਮੈਂ ਸਿੱਖਿਆ, ਦੇਖਿਆ, ਫਿਰ ਮੈਨੂੰ ਵੀ ਰਿਅਲਾਈਜ਼ ਹੋਇਆ ਕਿ ਇਹ ਕੰਮ ਜੇ ਆਪਾਂ ਵਧੀਆ ਢੰਗ ਨਾਲ ਚਲਾਈਏ ਤਾਂ ਇਸ 'ਚ ਕਾਫੀ ਅੱਗੇ ਸਕੋਪ ਹੈ।
ਹਾਂਜੀ।
ਇਸ ਕਰਕੇ ਫਿਰ ਮੈਂ ਵੀ ਜ਼ਿਆਦਾ ਇੰਟਰਸਟ ਲੈਣ ਲੱਗ ਗਿਆ ਇਸ ਕੰਮ 'ਚ।
ਇੰਟਰਸਟ ਲਿਆ।
ਹਾਂਜੀ
ਤੇ ਇਹ ਫਿਰ ਤੁਸੀਂ ਸਿੱਖਿਆ ਕਿਤੋਂ ਪ੍ਰੋਪਰ?
ਹਾਂਜੀ ਹਾਂਜੀ, ਮੈਂ ਸਿੱਖਿਆ ਸੀਗਾ ਜੀ, 1-1.5 ਸਾਲ ਸਿੱਖਿਆ ਸੀਗਾ ਜੀ।
ਸਿੱਖ ਗਏ।
ਤੇ ਅੱਜ ਕੱਲ੍ਹ ਨਾ ਜਿਵੇਂ ਹੁਣ ਦੇਖਿਆ ਜਾ ਰਿਹਾ ਵੀ ਜਿਹੜਾ ਬੱਚਾ ਪੜ੍ਹ ਜਾਂਦਾ ਹੈ ਨਾ, ਜ਼ਿਆਦਾਤਰ ਜਿਹੜੀ ਆਪਣਾ ਜੇ ਪੰਜਾਬ ਦੀ ਗੱਲ ਕਰੀਏ, ਇੱਕੋ ਹੀ ਦਿਮਾਗ 'ਚ ਸੋਚ ਬਣੀ ਹੋਈ ਹੈ ਵੀ ਬਾਹਰ ਦੀ।
ਹਾਂਜੀ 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 ਹਾਂਜੀ।
ਤੁਹਾਡੇ ਦਿਮਾਗ 'ਚ ਨਹੀਂ ਕਦੇ ਆਇਆ ਵੀ ਬਾਹਰ ਚੱਲੀਏ?
ਨਾ ਜੀ, ਮੈਨੂੰ ਕਦੀ ਆਇਆ ਨਹੀਂ ਬਾਹਰ ਜਾਣ ਦਾ ਆਈਡੀਆ, ਕਿਉਂਕਿ ਮੈਨੂੰ ਹੈਗਾ ਜੀ ਆਪਣੇ ਲੋਕਾਂ ਵਿੱਚ ਰਵਾਂਗੇ, ਪਰਿਵਾਰ ਨਾਲ ਰਵਾਂਗੇ, ਉਹ ਜ਼ਿਆਦਾ ਬੈਟਰ ਹੈ ਜੀ, ਬਾਹਰ ਜਾ ਕੇ ਕੰਮ ਕਰਨ ਨਾਲੋਂ ਵਧੀਆ ਜੀ।
ਹਾਂ, ਉਹ ਜ਼ਿਆਦਾ ਬੈਟਰ। ਨਹੀਂ, ਬਹੁਤ ਵਧੀਆ ਸੋਚ ਹੈ। ਦੇਖੋ ਹੁਣ ਪੜ੍ਹੇ ਲਿਖੇ ਵੀ ਪੜ੍ਹਾਈ 'ਚ ਵੀ ਕਸਰ ਨਹੀਂ, ਅਤੇ ਬਾਕੀ ਜਿਹੜੀ ਸੋਚ ਹੈ ਇੱਥੇ ਕੰਮ ਕਰਨ ਦੀ, ਇਹ ਵੀ ਬਹੁਤ ਵਧੀਆ ਆਪਣੇ ਪੰਜਾਬ ਵਾਸਤੇ ਵੀ, ਹੈ ਨਾ।
ਹਾਂਜੀ ਹਾਂਜੀ।
ਅਤੇ ਜਦੋਂ ਇਹ ਤੁਸੀਂ ਕੰਮ ਸ਼ੁਰੂ ਕੀਤਾ ਤਾਂ ਘਰਦਿਆਂ ਦੀ ਤਾਂ ਫੁੱਲ ਸਪੋਰਟ ਸੀ ਤੁਹਾਨੂੰ?
ਫੁੱਲ ਸਪੋਰਟ ਹੈ, ਫੁੱਲ ਸਪੋਰਟ।
ਅਤੇ ਕਿੰਨੇ ਤੁਸੀਂ ਜਾਨਵਰਾਂ ਤੋਂ ਸ਼ੁਰੂ ਕੀਤਾ ਇਹ ਕੰਮ?
ਅਸੀਂ ਸ਼ੁਰੂ ਕੀਤਾ ਸੀਗਾ, ਪਹਿਲਾਂ ਅਸੀਂ 7 ਗਾਵਾਂ ਲੈ ਕੇ ਆਏ ਸੀਗੇ ਜੀ, ਅਤੇ ਉਸ ਤੋਂ ਬਾਅਦ ਅਸੀਂ 8 ਮੱਝਾਂ ਲਿਆਏ ਸੀਗੇ।
ਜੀ, ਠੀਕ ਹੈ।
ਪਰ ਜਦੋਂ ਅਸੀਂ ਕੰਮ ਮਤਲਬ ਅਸੀਂ ਲਿਆਈ ਗਏ ਡੰਗਰ, ਅਸੀਂ ਮਤਲਬ ਹਰ ਮਹੀਨੇ 4 ਡੰਗਰ, 8 ਡੰਗਰ ਲਿਆਈ ਗਏ ਹੌਲੀ ਹੌਲੀ ਕਰਕੇ, ਕਿਉਂਕਿ ਕੰਮ ਕਰਨ ਦਾ ਤਜਰਬਾ ਸੀਗਾ।
ਅੱਛਾ, ਲਿਆਈ ਗਏ। ਠੀਕ ਹੈ।
ਬਾਕੀ ਭਾਜੀ ਨਾਲ ਨੇ, ਇਹਨਾਂ ਨੇ ਕਾਫੀ ਮਦਦ ਕੀਤੀ ਸਾਡੀ ਡੰਗਰਾਂ ਲਿਆਉਣ 'ਚ।
ਅਤੇ ਇਹ ਜ਼ਮੀਨ ਤੁਹਾਡੀ ਆਪਣੀ ਸੀ ਕਿ ਫਿਰ ਪਹਿਲਾਂ ਤੁਸੀਂ ਪਰਚੇਜ਼ ਕੀਤੀ?
ਅਤੇ ਨਹੀਂ, ਸਾਡੀ ਜ਼ਮੀਨ ਕੋਈ ਨਹੀਂ ਸੀਗੀ, ਅਸੀਂ ਕੰਮ ਸਟਾਰਟ ਜ਼ੀਰੋ ਤੋਂ ਕੀਤਾ। ਅਸੀਂ ਜਗ੍ਹਾ ਮੁੱਲ ਲਈ ਹੈ, ਉਸ ਤੋਂ ਬਾਅਦ ਇੱਧਰ ਕੰਸਟਰਕਸ਼ਨ ਕੀਤਾ ਅਤੇ ਕੰਮ ਸ਼ੁਰੂ ਕੀਤਾ ਜੀ।
ਠੀਕ ਹੈ। ਵੈਸੇ ਉਹ ਕਹਿੰਦੇ ਵੀ ਹੁਣ ਪੰਡਤਾਂ ਦੇ ਮੁੰਡੇ ਇਸ਼ਾਰੇ ਨੇ, ਹੈ ਨਾ, ਇੱਕ ਹਨੀ ਪੰਡਤ ਹੈ ਕਬੱਡੀ 'ਚ, ਹੈ ਨਾ, ਅਤੇ ਜਿਨ੍ਹਾਂ ਦਾ ਕੰਮ ਸੀ ਉਹ ਕਹਿੰਦੇ ਇਹ 'ਚ ਕੁਛ ਬਚਦਾ ਨਹੀਂ, ਹੈ ਨਾ।
ਹਾਂਜੀ ਹਾਂਜੀ
ਜਿਵੇਂ ਜ਼ਿਮੀਂਦਾਰਾਂ ਦਾ ਹੁਣ ਜਵਾਕ ਜ਼ਿਆਦਾਤਰ ਬਾਹਰ ਨੂੰ ਭੱਜ ਰਹੇ ਨੇ, ਬਾਹਰ ਜਾ ਕੇ ਵੀ ਲੋਕਾਂ ਦੇ ਫਾਰਮਾਂ 'ਚ ਕੰਮ ਕਰ ਰਹੇ ਨੇ, ਡੇਅਰੀ ਫਾਰਮਾਂ 'ਚ, ਜਿਹੜੇ ਇਟਲੀ ਜਾਂਦੇ ਨੇ ਜਾਂ ਹੋਰ ਡੇਅਰੀ ਫਾਰਮਾਂ ਦੇ ਉੱਥੇ ਕੰਮ ਕਰ ਰਹੇ ਨੇ, ਆਪਣਾ ਕੰਮ ਨਹੀਂ ਕਰਨਾ ਚਾਹੁੰਦੇ।
ਹਾਂਜੀ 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 ਹਾਂਜੀ
ਬਹੁਤ ਵਧੀਆ ਲੱਗਿਆ ਵੀ ਤੁਸੀਂ ਇੰਨਾ ਪੜ੍ਹਨ ਦੇ ਬਾਵਜੂਦ ਅਤੇ ਫਿਰ ਇਹ ਕਿੱਤੇ ਨੂੰ ਚੁਣਿਆ। ਵੀ ਤੁਹਾਨੂੰ ਹੁਣ ਕਿਵੇਂ ਲੱਗ ਰਿਹਾ ਅੱਗੇ ਸਕੋਪ ਤੁਹਾਨੂੰ ਕਿੰਨਾ 1.5 ਸਾਲ ਹੋ ਗਿਆ, ਕਿਵੇਂ ਲੱਗ ਰਿਹਾ ਵੀ ਇਹਦੇ 'ਚ ਸਕੋਪ, ਮੈਂ ਵਧੀਆ ਡਿਸੀਜਨ ਲਿਆ?
ਹਾਂਜੀ ਹਾਂਜੀ ਹਾਂਜੀ। ਮੈਨੂੰ ਸ਼ੁਰੂ ਤੋਂ ਹੀ ਲੱਗਦਾ ਵੀ ਮੈਂ ਵਧੀਆ ਡਿਸੀਜ਼ਨ ਲਿਆ ਇਸ ਕੰਮ ਲਈ, ਕਿਉਂਕਿ ਜਿਵੇਂ ਤੁਹਾਨੂੰ ਦੱਸਿਆ ਫੈਮਿਲੀ ਦੀ ਪੂਰੀ ਸਪੋਰਟ ਹੈ ਅਤੇ ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ ਹੈ ਅਤੇ ਬੈਕ ਕੀਤਾ ਕਿ ਆਪਣੇ ਵੱਲੋਂ ਮਿਹਨਤ ਕਰੋ, ਬਾਕੀ ਘਾਟਾ ਵਾਧਾ ਵੀ ਚੱਲਦਾ ਰਹਿੰਦਾ, ਤਾਂ ਕਦੀ ਕਿਸੇ ਚੀਜ਼ ਨੂੰ ਲੈ ਕੇ ਉਹਨਾਂ ਨੇ ਫਿਕਰ ਨਹੀਂ ਲੈਣ ਦਿੱਤੀ ਮੈਨੂੰ।
ਇਹ ਤਾਂ ਬਿਜ਼ਨਸ ਹਰੇਕ ਦੇ ਵਿੱਚ ਹੈ। ਦੇਖੋ ਕੋਈ ਵੀ ਬਿਜ਼ਨਸ ਕਰਾਂਗੇ ਵਾਧਾ ਘਾਟਾ ਚੱਲਦਾ ਰਹਿੰਦਾ।
ਹਾਂਜੀ ਹਾਂਜੀ
ਚੰਗੀਆਂ ਤੋਂ ਚੰਗੀਆਂ ਫੈਕਟਰੀਆਂ, ਉਦਾਹਰਨ ਆਪਾਂ ਅਨਿਲ ਅੰਬਾਨੀ ਦੀ ਵੀ ਲੈ ਸਕਦੇ ਹਾਂ, ਕਿਸੇ ਟਾਈਮ 6ਵੇਂ ਨੰਬਰ ਦਾ ਅਮੀਰ ਬੰਦਾ ਸੀ, ਅੱਜ ਦੇਖੋ ਗਿਣਤੀ 'ਚ ਵੀ ਹੈ ਨਹੀਂ, ਹੈ ਨਾ।
ਹਾਂਜੀ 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 ਹਾਂਜੀ। ਹੂੰ।
ਅਤੇ ਇਹ ਚੀਜ਼ਾਂ ਤਾਂ ਆਪਾਂ ਚਲੋ ਨਾਲ ਨਾਲ ਚੱਲਣੀਆਂ ਹੀ ਨੇ ਜ਼ਿੰਦਗੀ ਦੇ ਵਿੱਚ।
ਹਾਂਜੀ।
ਅਤੇ ਅੱਜ ਤੁਹਾਡੇ ਫਾਰਮ ਦੇ ਵਿੱਚ ਜੇ ਗੱਲ ਕਰੀਏ ਤਾਂ ਕਿੰਨੀਆਂ ਕੁ ਮੱਝਾਂ ਨੇ?
ਮੱਝਾਂ 80 ਦੇ ਕਰੀਬ ਹੈਗੀਆਂ ਨੇ ਜੀ।
80 ਦੇ ਕਰੀਬ ਮੱਝਾਂ ਨੇ।
ਹਾਂਜੀ ਹਾਂਜੀ।
ਅਤੇ ਦੁੱਧ 'ਤੇ ਕਿੰਨੀਆਂ ਮੱਝਾਂ ਨੇ?
ਦੁੱਧ 'ਤੇ ਸਾਡੀਆਂ 55 ਤੋਂ 60 ਮੱਝਾਂ ਹੈਗੀਆਂ ਨੇ ਜੀ, ਬਾਕੀ ਗੱਭਣ ਨੇ ਜੀ, ਡਰਾਈ ਹੈ।
55 ਤੋਂ 60। ਠੀਕ ਹੈ। ਅਤੇ ਇਹ ਗੱਭਣ ਤੁਸੀਂ ਹੁਣ ਜਿਵੇਂ ਪੁਰਾਣਾ ਜਿਹੜਾ ਤਰੀਕਾ ਸੀ ਵੀ ਜਿਵੇਂ ਮੱਝਾਂ ਦੇ ਵਿੱਚ ਝੋਟਾ ਰੱਖਦੇ ਸੀ, ਉਹ ਸਿਸਟਮ ਹੈ ਜਾਂ ਹੁਣ ਜਿਹੜਾ ਦੂਜਾ ਸੀਮਨ ਲਿਆ ਕੇ ਉਹ ਕਰ ਰਹੇ ਹੋ ਤੁਸੀਂ?
ਹਾਂਜੀ। ਨਹੀਂ, ਅਸੀਂ ਝੋਟਾ ਰੱਖਿਆ ਹੋਇਆ, ਕਿਉਂਕਿ ਜਿਹੜਾ ਆਰਟੀਫਿਸ਼ਲ ਇਨਸੈਮੀਨੇਸ਼ਨ ਹੈ, ਉਹਦੀ ਸਕਸੈਸ ਰੇਟ ਬਹੁਤ ਘੱਟ ਹੈ ਜੀ, ਕਿਉਂਕਿ ਜੇ ਤੁਸੀਂ ਪਹਿਲੀ ਵਾਰ ਦਾ ਇਨਸੈਮੀਨੇਸ਼ਨ ਕੀਤਾ ਹੋਇਆ, ਬਹੁਤ ਰੇਅਰ ਹੈ ਕਿ ਮੱਝ ਗੱਭਣ ਰਹਿ ਜੇ, ਪਰ ਝੋਟੇ ਦਾ ਪਹਿਲੀ ਵਾਰ ਦਾ ਕੀਤਾ ਬਹੁਤ ਰੇਅਰ ਹੈ ਕਿ ਮੱਝ ਖਾਲੀ ਰਹਿ ਜੇ।
ਚਲੋ ਠੀਕ ਹੈ, ਠੀਕ ਹੈ। ਠੀਕ ਹੈ। ਖਾਲੀ ਰਹਿ ਜਾਏ।
ਹਾਂਜੀ, ਇਸ ਲਈ ਨੈਚੁਰਲ ਪ੍ਰੋਸੈਸ ਜ਼ਿਆਦਾ ਵਧੀਆ ਰਹਿੰਦਾ।
ਤੇ ਨਾਲੇ ਉਹ 'ਚ ਮੇਰੇ ਖਿਆਲ 'ਚ ਹੈ ਵੀ ਉਹ ਮਹਿੰਗਾ ਪੈਂਦਾ ਉਹ, ਹੈ ਨਾ?
ਮਹਿੰਗਾ ਸੇਮ ਹੀ ਪੈਂਦਾ, ਕਿਉਂਕਿ ਝੋਟੇ ਦੀ ਵੀ ਉਨੀ ਦੇਖ ਰੇਖ ਕਰਨੀ ਆ ਆਪਾਂ, ਖਵਾਉਣਾ ਪਿਆਉਣਾ ਵਧੀਆ ਜੀ, ਤਾਂ ਉਹ ਸੇਮ ਹੀ ਪੈ ਜਾਂਦੇ।
ਹਾਂ ਚਲੋ, ਹਾਂ ਠੀਕ ਹੈ, ਠੀਕ ਹੈ। ਚਲੋ ਇਹ ਆਪਣੀ ਨਿਗਾਹ ਦੇ ਸਾਹਮਣੇ ਹੋ ਜਾਂਦਾ ਹੈ ਨਾ, ਹਾਂ ਵੀ ਝੋਟਾ ਆਪਣਾ ਤੇ ਝੋਟਾ ਤੁਸੀਂ ਇਹ ਵੀ ਪਰਚੇਜ ਹੀ ਕੀਤਾ ਹੋਣਾ ਨਾ, ਕਿਉਂਕਿ 1.5 ਸਾਲ ਹੋਇਆ।
ਹਾਂਜੀ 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 ਹਾਂਜੀ।
ਤੇ ਮੱਝਾਂ ਤੁਸੀਂ ਕਿੱਥੋਂ ਪਰਚੇਜ਼ ਕੀਤੀਆਂ ਸਾਰੀਆਂ?
ਅਸੀਂ ਸਾਰੀਆਂ ਮੱਝਾਂ ਹਰਿਆਣੇ ਤੋਂ ਪਰਚੇਜ਼ ਕੀਤੀਆਂ ਨੇ। ਭਾਜੀ ਅਤੇ ਮੇਰੇ ਵੱਡੇ ਭਾਈ ਸਾਹਿਬ ਜਾਂਦੇ ਨੇ ਹਮੇਸ਼ਾ ਹੀ, ਅਤੇ ਉੱਥੇ ਜਾ ਕੇ ਸਿਲੈਕਟ ਕਰਦੇ ਆ, ਪਾਸ ਕਰਦੇ ਆ, ਫਿਰ ਲੈ ਕੇ ਆਉਂਦੇ ਆ।
ਤੁਹਾਡੇ ਵੱਡੇ ਬ੍ਰਦਰ ਦਾ ਬਹੁਤ ਵੱਡਾ ਰੋਲ ਹੈ, ਹਨਾ?
ਹਾਂਜੀ ਹਾਂਜੀ, ਮੇਰੇ ਦੋ ਵੱਡੇ ਬ੍ਰਦਰ ਦਾ, ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤੀ ਆ, ਉਹਨਾਂ ਦਾ ਹੀ ਮੇਨ ਰੋਲ ਹੈ ਜੀ ਇਸ ਕੰਮ 'ਚ।
ਹੂੰ ਹਾਂ, ਕਿਉਂਕਿ ਉਹਨਾਂ ਨੇ ਤੁਹਾਨੂੰ ਫੁੱਲ ਸਪੋਰਟ ਕੀਤੀ ਹੋਈ ਹੈ, ਹਨਾ, ਵੀ ਆਪਣਾ ਤੂੰ ਜੋ ਮਰਜ਼ੀ ਕਰ, ਤੇ ਬਿਜ਼ਨਸ 'ਚ ਵੀ ਤੁਹਾਡੀ ਮਦਦ ਕਰਦੇ ਨੇ, ਹਨਾ?
ਹਾਂਜੀ ਹਾਂਜੀ ਹਾਂਜੀ, ਫੁੱਲ ਸਪੋਰਟ ਦਿੱਤੀ ਹੋਈ ਹੈ। ਹਾਂਜੀ ਹਾਂਜੀ ਹਾਂਜੀ, ਹਮੇਸ਼ਾ ਹੀ।
ਤੇ ਇਹ ਬਹੁਤ ਵਧੀਆ ਗੱਲ ਹੈ। ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਕਿਤੇ ਨਾ ਕਿਤੇ ਲੁਪਤ ਹੁੰਦੀਆਂ ਜਾ ਰਹੀਆਂ ਨੇ, ਹਨਾ?
ਹਾਂਜੀ ਹਾਂਜੀ, ਜਦੋਂ ਕੰਸਟਰਕਸ਼ਨ ਦਾ ਕੰਮ ਇੱਥੇ ਹੋਇਆ ਜੀ, ਮੈਂ ਕਦੀ ਆ ਕੇ ਨਹੀਂ ਦੇਖਿਆ ਕਿ ਕੀ ਹੋ ਰਿਹਾ।
ਹੂੰ ਠੀਕ ਹੈ।
ਮੇਰੇ ਤੋਂ ਪੁੱਛਦੇ ਸੀਗੇ ਕਿਵੇਂ ਦਾ ਕੰਮ ਚਾਹੀਦਾ, ਬਟ ਮੈਂ ਕਦੀ ਆ ਕੇ ਨਹੀਂ ਇੱਥੇ।
ਹੂੰ ਉਹਨਾਂ ਨੇ ਕੀਤਾ ਜੋ ਕੀਤਾ, ਹਨਾ?
ਹਾਂ, ਸਭ ਉਹਨਾਂ ਨੇ ਕੀਤਾ ਜੀ।
ਤੇ ਜਦੋਂ ਮੱਝਾਂ ਮੁੱਝਾਂ ਪਰਚੇਜ਼ ਕਰਨ ਜਾਂਦੇ ਹੋ, ਤੁਸੀਂ ਜਾਂਦੇ ਜਾਂ?
ਨਹੀਂ, ਮੈਂ ਤਾਂ ਇੱਥੇ ਕੰਮ ਦੇਖਦਾ ਜੀ ਸਾਰਾ।
ਅੱਛਾ, ਬ੍ਰਦਰ ਹੀ ਜਾਂਦੇ ਨੇ।
ਹਾਂਜੀ, ਉਹ ਵੱਡੇ ਭਾਈ ਸਾਹਿਬ ਹੀ ਜਾਂਦੇ ਆ ਅਤੇ ਭਾਜੀ ਜਾਂਦੇ ਨੇ ਜੀ।
ਤੇ ਹੁਣ ਜਿਹੜਾ ਤੁਸੀਂ ਦੁੱਧ ਤੁਹਾਡਾ ਪੈ ਜਾਂਦਾ ਹੁਣ ਪਿੰਡਾਂ ਦੇ ਵਿੱਚ ਫਾਰਮ ਹੈ ਤੁਹਾਡਾ, ਤੇ ਦੁੱਧ ਕਿਸੇ ਡੇਅਰੀ ਸੰਸਥਾ ਨਾਲ ਜੁੜੇ ਹੋਏ ਹੋ, ਕਿਸੇ ਡੇਅਰੀ 'ਤੇ ਪਾਉਂਦੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ, ਕਿਸ ਤਰੀਕੇ ਨਾਲ ਤੁਸੀਂ ਇਹਨੂੰ ਆਪਣਾ ਕਰਦੇ ਹੋ?
ਹਾਂਜੀ ਹਾਂਜੀ। ਆਪਣਾ ਅਜੇ ਦੁੱਧ ਇੱਕ ਡੈਰੀ 'ਚ ਜਾਂਦਾ, ਆਪਣਾ 80 to 90% dairy 'ਚ ਜਾਂਦਾ।
ਠੀਕ ਹੈ, ਠੀਕ ਹੈ,
ਬਾਕੀ ਹਜੇ ਘਰਾਂ 'ਚ ਦੇਣਾ ਅਸੀਂ ਸਟਾਰਟ ਨਹੀਂ ਕੀਤਾ, ਮਤਲਬ ਹੌਲੀ ਹੌਲੀ ਕਰ ਰਹੇ ਹਾਂ।
ਠੀਕ ਹੈ, ਠੀਕ ਹੈ।
ਬਾਕੀ ਪਿਓਰਟੀ ਹਰ ਕਿਸੇ ਨੂੰ ਚਾਹੀਦੀ ਹੈ, ਅਤੇ ਜਿਹੜੇ ਸਾਡੇ ਪਛਾਣ 'ਚ ਹੈਗੇ ਆ ਜਾਂ ਕਈ ਹੋਰ ਨੇ ਜਿਹੜੇ ਦੂਰੋਂ ਦੂਰੋਂ ਸਾਡੇ ਘਰੋਂ ਦੁੱਧ ਆ ਕੇ ਲੈ ਕੇ ਜਾਂਦੇ ਨੇ ਜੀ।
ਹਾਂ, ਵੀ ਤੁਹਾਡੀ ਪਿਓਰਿਟੀ ਦੀ ਗਾਰੰਟੀ ਹੈ।
100% ਗਾਰੰਟੀ ਹੈ ਜੀ।
ਇਹ ਨੇ ਜੀ Jagdeep Sharma ਪਟਿਆਲੇ ਤੋਂ, ਜਿਨ੍ਹਾਂ ਦੀ 100% ਗਾਰੰਟੀ ਹੈ ਦੁੱਧ ਪਿਓਰਿਟੀ ਦੀ। ਜ਼ਿਆਦਾ ਨਹੀਂ, ਤੁਸੀਂ ਇੰਨੀ ਗਾਰੰਟੀ ਆਪਾਂ ਦੇ ਸਕਦੇ ਹਾਂ ਵੀ ਤੁਸੀਂ ਚੈੱਕ ਕਰਾ ਸਕਦੇ ਹੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਪੈਸੇ ਨਾਲੋਂ ਜ਼ਿਆਦਾ ਸਿਹਤ ਜ਼ਰੂਰੀ ਹੈ। ਕਿਉਂਕਿ ਜੇ ਸਿਹਤ ਹੋਏਗੀ ਤਾਂ ਆਪਾਂ ਕੁਝ ਵੀ ਕਰ ਸਕਦੇ ਹਾਂ। ਜੇ ਪੈਸਾ ਹੈ, ਸਿਹਤ ਹੈ ਨਹੀਂ, ਤਾਂ ਆਪਾਂ ਕੁਝ ਖਾਣੋਂ ਵੀ ਡਾਕਟਰ ਨੇ ਰੋਕਤਾ, ਉਹਦਾ ਵੀ ਕੋਈ ਫਾਇਦਾ ਨਹੀਂ। ਤੇ ਸਿਹਤ ਜ਼ਿਆਦਾ ਜ਼ਰੂਰੀ ਹੈ ਤੇ ਪਿਓਰਿਟੀ ਦੀ ਫੁੱਲ ਗਾਰੰਟੀ ਹੈ। ਬਾਕੀ ਮੈਂ ਇਹਨਾਂ ਦਾ ਤੁਹਾਨੂੰ ਨੰਬਰ ਵੀ ਵੀਡੀਓ ਦੇ ਵਿੱਚ ਨੰਬਰ ਵੀ ਇਹਨਾਂ ਦਾ ਐਡ ਕਰ ਦਾਂਗਾ, ਤੇ ਜੇ ਕਿਤੇ ਪਟਿਆਲੇ ਏਰੀਏ ਦੇ ਵਿੱਚ ਇਹਨਾਂ ਤੋਂ ਕੋਈ ਦੁੱਧ ਵੀ ਲੈਣਾ ਚਾਹੁੰਦਾ ਤਾਂ ਪਿਓਰਿਟੀ ਦੀ ਫੁੱਲ ਗਾਰੰਟੀ ਹੈ, ਦੁੱਧ ਵੀ ਪਰਚੇਜ਼ ਕਰ ਸਕਦਾ।
ਜਿੱਥੇ ਚਾਹਣਗੇ ਉੱਥੇ ਟੈਸਟ ਕਰਵਾ ਸਕਦੇ ਦੁੱਧ ਦੀ ਕਿਤੋਂ ਵੀ।
ਹਾਂ, ਦੇਖੋ ਗਾਰੰਟੀ ਹੈ, ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਾਂ ਇਸ ਟਾਈਮ ਕਿੰਨਾ ਕੁ ਦੁੱਧ ਜਿਹੜਾ ਆਪਾਂ ਸੇਲ ਕਰ ਰਹੇ ਹਾਂ?
ਆਪਣਾ ਡੇਲੀ ਦਾ ਮਤਲਬ ਅਪ੍ਰੈਲ ਤੱਕ, ਅਪ੍ਰੈਲ ਦੀ ਗਰਮੀਆਂ ਦੀ ਸਟਾਰਟਿੰਗ ਦਾ ਆਪਣਾ ਹੈਗਾ ਸੀਗਾ 5.5 ਕੁਇੰਟਲ ਪਲੱਸ ਸੀਗਾ ਜੀ ਦੁੱਧ ਆਪਣਾ ਡੇਲੀ ਦਾ।
ਠੀਕ ਹੈ।
ਪਰ ਹੁਣ ਜਿਵੇਂ ਆਪਣੇ ਡੰਗਰ ਵੀ ਡਰਾਈ ਹੋ ਰਹੇ ਨੇ ਗੱਭਣ ਹੋਣ ਕਰਕੇ, ਹੈ ਨਾ ਜੀ, 3 ਮਹੀਨੇ ਪਹਿਲਾਂ ਛੱਡਣੇ ਪੈਂਦੇ ਡਰਾਈ, ਅਤੇ ਬਾਕੀ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਇਸ ਵਾਰ, ਮੀਂਹ ਨਹੀਂ ਪੈ ਰਿਹਾ ਜੀ, ਉਸ ਕਰਕੇ ਚਾਹੇ ਅਸੀਂ ਫੋਗਰ ਚਲਾ ਰਹੇ ਹਾਂ, ਪਰ ਇਹ ਤਾਂ ਚਲੋ ਕੁਛ ਟਾਈਮ ਲਈ ਇਹਨਾਂ ਨੂੰ ਰਿਲੀਫ ਦਿੰਦਾ, ਨੈਚੁਰਲ ਤਾਂ ਨੈਚੁਰਲ ਹੈ, ਹਵਾ ਨਹੀਂ ਚੱਲਦੀ ਹੈ ਨਾ ਜੀ।
ਹਾਂਜੀ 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 ਹਾਂ, ਗਰਮੀ, ਹਾਂ, ਜਿਹੜੀ ਪਰ ਨੈਚੁਰਲ ਜਿਹੜੀ ਆ ਉਹ, ਹਾਂ ਹਾਂ
ਅਤੇ ਹੁਣ ਜੀਰੀ ਵੀ ਬੀਜੀ ਗਈ ਹੈ ਤਾਂ ਜ਼ਿਆਦਾ ਉਮਸ ਹੋ ਗਈ ਹੈ, ਉਸ ਕਰਕੇ ਸਾਡਾ 50-60 ਕਿਲੋ ਦੁੱਧ ਘਟਿਆ ਦਿਨ ਦਾ ਜੀ।
ਹਾਂ ਹਾਂ, ਠੀਕ। ਦੁੱਧ ਕਿੰਨਾ ਕੁ ਜਾ ਰਿਹਾ ਇਸ ਟਾਈਮ ਆਪਣਾ ਜਿਹੜਾ ਡੇਅਰੀ ਦੇ ਬਾਰੇ?
ਆਪਣਾ ਇਹ ਹੁਣ ਗਰਮੀ ਕਰਕੇ ਦਿਨ ਦਾ 50-60 ਕਿਲੋ ਘਟਿਆ, ਫਿਰ ਵੀ ਆਪਣਾ 5 ਕੁਇੰਟਲ ਦੇ ਆਸ-ਪਾਸ ਤਾਂ ਹੈਗਾ ਜੀ।
ਹਾਂਜੀ, ਦੋਨਾਂ ਟਾਈਮਾਂ ਦਾ ਹੈ ਜੀ?
ਹਾਂਜੀ, ਦੋਨੋਂ ਟਾਈਮ ਦਾ ਜੀ, ਸਵੇਰੇ ਸ਼ਾਮ ਦਾ ਮਿਲਾ ਕੇ ਜੀ।
ਦੋਨੋਂ ਟਾਈਮ, ਠੀਕ ਹੈ। ਮੱਝਾਂ ਦਾ ਹੀ ਕਿਉਂ ਚੁਣਿਆ ਗਾਵਾਂ ਦੇ ਅਕੋਰਡਿੰਗ ਵੀ ਕਿ ਗਾਵਾਂ ਦੇ ਫਾਰਮ ਵੀ ਅੱਜ ਕੱਲ੍ਹ ਕਾਫੀ ਨੇ?
ਹਾਂਜੀ, ਆਪਣੇ ਪੰਜਾਬ 'ਚ ਤਾਂ ਗਾਵਾਂ ਦੇ ਹੀ ਫਾਰਮ ਜ਼ਿਆਦਾ ਨੇ ਜੀ, ਕਿਉਂਕਿ ਗਾਵਾਂ 'ਚ ਪੋਜ਼ੀਟਿਵ ਪੁਆਇੰਟ ਵੀ ਬਹੁਤ ਨੇ, ਹਰ ਇੱਕ ਕੰਮ 'ਚ ਪੋਜ਼ੀਟਿਵ ਨੈਗੇਟਿਵ ਹੁੰਦੇ ਨੇ ਜੀ।
ਹਾਂਜੀ ਹਾਂਜੀ
ਗਾਵਾਂ 'ਚ ਜਿਵੇਂ ਲੇਬਰ ਘੱਟ ਲੱਗਦੀ ਹੈ ਜੀ, ਕਿਉਂਕਿ ਮਸ਼ੀਨਾਂ ਨਾਲ ਚੁਆਈ ਹੋ ਜਾਂਦੀ ਹੈ, ਮੱਝਾਂ ਦੀ ਹੱਥਾਂ ਨਾਲ ਕਰਨੀ ਪੈਂਦੀ ਹੈ ਜੀ।
ਹਾਂਜੀ
ਪਰ ਜਦੋਂ ਮੈਂ ਸਟੱਡੀ ਕੀਤੀ ਅਤੇ ਮੈਨੂੰ ਤਜਰਬਾ ਹੋਇਆ, ਜਿਵੇਂ ਗਾਵਾਂ ਬਾਹਰ ਦੀ ਬਰੀਡਸ ਨੇ ਜੀ, ਹੈ ਨਾ ਜੀ, ਅਤੇ ਸੈਂਸਟਿਵ ਜ਼ਿਆਦਾ ਹੁੰਦੀਆਂ ਨੇ ਜੀ, ਅਤੇ ਇਹਨਾਂ 'ਚ ਬਿਮਾਰੀਆਂ ਜ਼ਿਆਦਾ ਨੇ ਅਤੇ ਇਲਾਜ ਬਹੁਤ ਕਰਾਉਣਾ ਪੈਂਦਾ।
ਹਾਂਜੀ ਹਾਂਜੀ, ਠੀਕ ਹੈ।
ਅਤੇ ਜਿਵੇਂ ਮੱਝਾਂ ਆਪਣੀਆਂ ਦੇਸੀ ਬਰੀਡ ਹੈ ਜੀ, ਇੰਡੀਅਨ ਬਰੀਡ ਹੈ, ਅਤੇ ਐਵੇਂ ਦੇ ਇਨਵਾਇਰਮੈਂਟ 'ਚ ਸ਼ੁਰੂ ਤੋਂ ਰਹੀਆਂ ਹੁੰਦੀਆਂ ਨੇ ਜੀ, ਤਾਂ ਇਸ ਕਰਕੇ ਇਹ ਜ਼ਿਆਦਾ ਉਹ ਹੁੰਦੇ ਨੇ ਜੀ, ਯੂਜ਼ ਟੂ ਹੁੰਦੇ ਨੇ ਆਪਣੇ ਇਨਵਾਇਰਮੈਂਟ ਲਈ।
ਦੇਸੀ, ਹਾਂ, ਠੀਕ। ਤੇ ਉਮਰ ਤਾਂ ਹਜੇ ਤੁਹਾਡੀ ਬਹੁਤ ਘੱਟ ਹੈ, ਹਨਾ?
ਹਾਂਜੀ ਹਾਂਜੀ, ਮੈਂ ਹਜੇ 28 ਸਾਲ ਦਾ ਜੀ।
28 ਸਾਲ।
ਹਾਂਜੀ ਹਾਂਜੀ ਹਾਂਜੀ
ਤੇ ਅਨਮੈਰਿਡ ਹੀ ਹੋ, ਹਨਾ? ਤੇ ਅੰਗੇਜਮੈਂਟ ਹੋ ਗਈ ਤੁਹਾਡੀ?
ਹਾਂਜੀ, ਮੇਰੀ ਹੋਈ ਹੈ ਇੰਗੇਜਮੈਂਟ ਹੋਈ ਹੈ।
ਅੰਗੇਜਮੈਂਟ ਹੋ ਗਈ।
ਹਾਂਜੀ।
ਤੇ ਪਾਰਟਨਰ ਨੇ ਕਿਹਾ ਨਹੀਂ ਵੀ ਇਹ ਕਿਹੜੇ ਕੰਮ 'ਚ ਪਿਆ ਹੋਇਆ ਪੜ੍ਹ ਲਿਖ ਕੇ?
ਨਹੀਂ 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 ਨਹੀਂ, ਉਹ ਆਪ ਮੇਰੇ ਤੋਂ ਜ਼ਿਆਦਾ ਪੜ੍ਹੇ ਲਿਖੇ ਨੇ ਅਤੇ ਪਰ ਉਹਨਾਂ ਨੇ ਹਮੇਸ਼ਾ ਮੈਨੂੰ ਸਪੋਰਟ ਕੀਤਾ ਅਤੇ ਉਹ ਤਾਂ ਕਹਿੰਦੇ ਨੇ ਕਿ ਮੈਂ ਤਾਂ ਹਮੇਸ਼ਾ ਚਾਹੁੰਦੀ ਸੀ ਕਿ ਆਪਣਾ ਫਾਰਮ ਹੋਵੇ, ਬਚਪਨ ਤੋਂ ਹੀ ਸੋਚਦੀ ਸੀ ਅਤੇ ਉਹ ਚੀਜ਼ ਸੱਚੀ ਹੋ ਗਈ ਉਹਨਾਂ ਲਈ ਤਾਂ।
ਚਲੋ ਵਧੀਆ ਹੋਇਆ ਤੁਹਾਡੇ ਵਾਸਤੇ ਵੀ, ਦੋਨਾਂ ਵਾਸਤੇ ਵੀ, ਹਨਾ?
ਹਾਂਜੀ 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 ਹਾਂਜੀ
ਵਧੀਆ ਗੱਲ ਹੈ ਵੀ। ਤੇ ਇੱਥੇ ਜਿਹੜੀ ਮਿਹਨਤ ਹੈ ਉਹ ਤੁਸੀਂ ਆਪ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਵਿੱਚ ਰਹਿ ਕੇ ਕੰਮ ਕਰਨਾ ਪੈਂਦਾ ਜੀ, ਕਿਉਂਕਿ ਜੇ ਤੁਸੀਂ ਵਿੱਚ ਨਹੀਂ ਉਤਰੋਗੇ ਤਾਂ ਤੁਹਾਨੂੰ ਨਾ ਹੀ ਆਪਣੀ ਪ੍ਰੋਡਕਸ਼ਨ ਦਾ ਪਤਾ ਲੱਗੇਗਾ, ਨਾ ਹੀ ਤੁਹਾਨੂੰ ਆਪਣੇ ਪਸ਼ੂਆਂ ਦੇ ਹੈਲਥ ਇਸ਼ੂ ਵੀ ਆ ਜਾਂ ਉਹਨਾਂ ਦੇ ਵਿੱਚ ਕੀ ਕੀ ਪ੍ਰੋਬਲਮ ਆ ਸਕਦੇ, ਤੁਹਾਨੂੰ ਉਹਦੇ ਬਾਰੇ ਪਤਾ ਲੱਗੇਗਾ।
ਹਾਂਜੀ ਹਾਂਜੀ,
ਤੁਹਾਨੂੰ ਵਿੱਚ ਉਤਰਨਾ ਹੀ ਪਏਗਾ ਉਹਦੇ ਲਈ।
ਵਿੱਚ ਰਹਿ ਕੇ ਆਪਾਂ ਨੂੰ ਸਾਰੇ ਇੱਕ ਇੱਕ ਜਾਨਵਰ ਦਾ ਪਤਾ ਲੱਗਦਾ ਰਹਿੰਦਾ ਹੈ ਜੀ।
ਹਰ ਇੱਕ ਜਾਨਵਰ ਦਾ, ਬੱਚਿਆਂ ਤੋਂ ਲੈ ਕੇ ਵੱਡੇ ਜਾਨਵਰ ਦਾ, ਕਿਹੜਾ ਜਾਨਵਰ ਕਿੰਨਾ ਦੁੱਧ ਦੇ ਰਿਹਾ, ਤੁਹਾਨੂੰ ਹਰ ਇੱਕ ਚੀਜ਼ ਦਾ ਪਤਾ ਲੱਗਦਾ ਜੀ। ਅਸੀਂ ਕੰਡੇ ਇਸ ਲਈ ਇੱਥੇ ਇਸ ਲਈ ਰੱਖੇ ਹੋਏ ਆ, ਹਰ ਇੱਕ ਜਾਨਵਰ ਦਾ ਦੁੱਧ ਚੁਆਈ ਤੋਂ ਬਾਅਦ ਅਸੀਂ ਮਿਣਦੇ ਹਾਂ ਕਿ ਕਿਹੜੀ ਮੱਝ ਕਿੰਨਾ ਦੁੱਧ ਦੇ ਰਹੀ ਹੈ ਇੱਕ ਬੱਚੇ ਨੂੰ ਥਣ ਚੁੰਗਾਉਣ ਤੋਂ ਬਾਅਦ, ਕਿਉਂਕਿ ਜਦ ਦੁੱਧ ਘੱਟਦਾ ਵੱਧਦਾ, ਉਸ ਬਾਅਦ ਫਿਰ ਅਸੀਂ ਪਤਾ ਕਰਦੇ ਹਾਂ ਕਿ ਕਿਉਂ ਘਟਿਆ, ਕੋਈ ਬਿਮਾਰ ਤਾਂ ਨਹੀਂ ਆ ਜਾਂ ਕੈਲਸ਼ੀਅਮ ਦੀ ਘਾਟ ਤਾਂ ਨਹੀਂ ਹੈਗੀ ਉਹਦੇ ਅੰਦਰ ਜਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਹੈਗੀ, ਫਿਰ ਉਹਦੇ ਨਾਲ ਹੀ ਸਾਨੂੰ ਪਤਾ ਲੱਗਦਾ।
ਠੀਕ। ਮਤਲਬ ਇੱਕ ਇੱਕ ਜਾਨਵਰ ਦਾ ਪੂਰਾ ਤੁਸੀਂ ਧਿਆਨ ਰੱਖਦੇ ਹੋ।
ਹਾਂਜੀ, ਅਸੀਂ ਹਰ ਇੱਕ ਜਾਨਵਰ ਦਾ ਦੁੱਧ ਦਾ ਧਿਆਨ ਰੱਖਦੇ ਵੀ ਕਿਹੜਾ ਕਿੰਨਾ ਦੇ ਰਿਹਾ ਦੁੱਧ, ਕਿੰਨੇ ਮਹੀਨੇ ਉਹਨੇ ਕੰਟੀਨਿਊਸਲੀ ਕਿੰਨਾ ਦੁੱਧ ਦਿੱਤਾ।
ਜਗਦੀਪ ਜੀ ਨੇ ਦੱਸਿਆ ਮੱਝਾਂ ਬਾਰੇ, ਆਪਾਂ ਦੇਖ ਵੀ ਸਕਦੇ ਹਾਂ ਵੀ ਮੱਝਾਂ ਬਿਲਕੁਲ ਰਿਲੈਕਸ ਦੇ ਮੂਡ 'ਚ ਨੇ।
ਕੋਈ ਮੱਝ ਕਿਤੇ ਭੀੜੀ ਜਾਂ ਤੰਗ ਹੋ ਕੇ ਨਹੀਂ ਬੈਠੀ। ਇੰਨਾ ਖੁੱਲ੍ਹਾ ਫਾਰਮ ਬਣਾਇਆ, ਉਹਨਾਂ ਨੂੰ ਇਨਵਾਇਰਮੈਂਟ ਇੰਨਾ ਵਧੀਆ ਦਿੱਤਾ ਗਿਆ ਵੀ ਉਹ ਆਪਣੇ ਐਨ ਆਰਾਮ ਜੇ ਕਰਨਾ ਤਾਂ ਪੂਰਾ ਫੁੱਲ ਆਰਾਮ ਕਰਨਾ। ਆਰਾਮ ਦਾ ਮਤਲਬ ਵੀ ਆਰਾਮ ਪੂਰਾ ਹੋਵੇ ਉਹਨਾਂ ਨੂੰ। ਦੇਖੋ, ਆਰਾਮ ਨਾਲ ਬੈਠੀਆਂ ਨੇ, ਖੁੱਲ੍ਹੀਆਂ ਬੈਠੀਆਂ ਨੇ, ਕਿਤੇ ਵੀ ਐਸਾ ਮਹਿਸੂਸ ਨਹੀਂ ਹੋ ਰਿਹਾ ਵੀ ਤੰਗ ਹੋ ਕੇ ਬੈਠੀਆਂ ਨੇ। ਤੇ ਪੂਰਾ ਐਨ ਖੁੱਲ੍ਹਾ ਤੇ ਬਹੁਤ ਸੋਹਣਾ ਫਾਰਮ ਹੈ। ਇਹਦੇ ਵਿੱਚੋਂ ਜਿਵੇਂ ਲੋਕਾਂ ਦਾ ਕਹਿਣਾ ਵੀ ਬਚਦਾ ਨਹੀਂ ਕੁਛ,
ਹਾਂਜੀ ਹਾਂਜੀ
ਵੀ ਹੁਣ ਜਿਵੇਂ ਬਾਹਰ ਨੂੰ ਜਾਂਦੇ ਨੇ ਬੱਚੇ, ਇਸੇ ਕਰਕੇ ਵੀ Dairy Farm ਜਿਹੜਾ ਆਪਣਾ ਸਹਾਇਕ ਧੰਦਾ ਵੀ ਇਹਦੇ ਵਿੱਚ ਬਚਣ ਨੂੰ ਕੁਛ ਨਹੀਂ ਹੈਗਾ।
ਹਾਂਜੀ।
ਵੀ ਤੁਹਾਨੂੰ ਕੀ ਲੱਗਦਾ ਹੈ?
ਸਰ, ਇਹ ਬਹੁਤ ਪੇਸ਼ੈਂਸ ਵਾਲਾ ਕੰਮ ਹੈ ਜੀ ਅਤੇ ਇਹਦਾ ਪ੍ਰੋਸੈਸ ਬਹੁਤ ਲੰਬਾ ਹੈ ਜੀ।
ਹਾਂਜੀ,
ਜੇ ਤੁਸੀਂ ਸ਼ੁਰੂ 'ਚ ਹੀ ਇਸ 'ਚੋਂ ਕਮਾਈ ਲੱਭਣ ਲੱਗ ਗਏ ਜੀ, ਫਿਰ ਉਹ ਕੰਮ ਸਕਸੈਸਫੁਲ ਨਹੀਂ ਹੋ ਸਕਦਾ, ਕਿਉਂਕਿ ਤੁਹਾਨੂੰ ਸ਼ੁਰੂ ਤੋਂ ਲੈ ਕੇ ਪਹਿਲਾਂ ਜੋ ਵੀ ਤੁਹਾਡੀ ਬਚਤ ਹੈ, ਤੁਹਾਨੂੰ ਇਹਨਾਂ ਉੱਪਰ ਹੀ ਇਨਵੈਸਟ ਕਰਨੀ ਪਏਗੀ, ਕਿਉਂਕਿ ਜਦ ਤੱਕ ਤੁਸੀਂ ਇਹਨਾਂ ਉੱਪਰ ਇਨਵੈਸਟ ਨਹੀਂ ਕਰੋਗੇ ਤਦ ਤੱਕ ਤੁਸੀਂ ਅੱਗੇ ਨਹੀਂ ਵਧ ਸਕਦੇ।
ਠੀਕ ਹੈ। ਹਾਂ, ਹੂੰ
ਜਾਂ ਤਾਂ ਤੁਸੀਂ ਓਨਾ ਹੀ ਰੱਖ ਕੇ ਕਮਾਓ, ਖਾਓ ਅਤੇ ਇਹਨਾਂ ਨੂੰ ਖਵਾਓ, ਜਾਂ ਫਿਰ ਜੇ ਤੁਸੀਂ ਅੱਗੇ ਵਧਾਉਣਾ ਕੰਮ ਨੂੰ ਤਾਂ ਫਿਰ ਤੁਸੀਂ ਜਿਹੜੀ ਵੀ ਬਚਤ ਤੁਸੀਂ ਇਹਨਾਂ ਉੱਪਰ ਹੀ ਲਗਾਓ, ਕਿਉਂਕਿ ਤੁਸੀਂ ਜਦ 10 ਡੰਗਰ ਪਾਓਗੇ, 10 ਡੰਗਰਾਂ ਤੋਂ ਕਮਾਓਗੇ ਤਾਂ ਹੀ 15 ਕਰੋਗੇ, ਜੇ ਇਹਨਾਂ ਤੋਂ ਕਮਾਓਗੇ।
ਹੂੰ ਹਾਂ,
ਇਸ ਦਾ ਮੇਰੇ ਕਹਿਣ ਦਾ ਮਤਲਬ ਹੈ, ਜੇ ਤੁਸੀਂ 10 ਡੰਗਰਾਂ ਤੋਂ ਕਮਾ ਰਹੇ ਹੋ ਤਾਂ 10 ਤੋਂ 12 ਡੰਗਰਾਂ ਤੋਂ ਹੀ ਕਰੋ, ਆਪਣੀ ਜੇਬ 'ਚੋਂ ਕੁਛ ਨਾ ਲਗਾਓ।
ਆਪਣੀ ਜੇਬ 'ਚੋਂ ਨਾ ਲਾਓ, ਮਤਲਬ ਵੀ ਉਹ ਕਮਾਈ ਨਾਲ ਇੱਕ ਕੈਲਕੂਲੇਟਰ ਹੋਣਾ ਚਾਹੀਦਾ ਹੈ ਨਾ।
ਹਾਂਜੀ ਹਾਂਜੀ ਹਾਂਜੀ। ਹਰ ਇੱਕ ਚੀਜ਼ ਦਾ ਕਿ ਤੁਸੀਂ ਦਿਨ ਦਾ ਕਿੰਨਾ ਪ੍ਰੋਡਿਊਸ ਕਰ ਰਹੇ ਹੋ ਦੁੱਧ, ਦਿਨ ਦਾ ਤੁਹਾਡਾ ਕਿੰਨਾ ਇਨਕਮ ਹੈ ਅਤੇ ਕਿੰਨਾ ਤੁਹਾਡਾ ਖਰਚਾ ਆ ਰਿਹਾ ਇੱਕ ਦਿਨ 'ਚ ਜੀ।
ਹਾਂ, ਕਿੰਨਾ ਖਰਚਾ ਆ ਰਿਹਾ। ਇਹ ਜੇ ਆਪਾਂ ਕਰੀਏ ਗੱਲ, ਜੇ ਆਪਾਂ ਇੱਕ ਐਵਰੇਜ ਹੀ ਕੱਢੀਏ ਵੀ ਕਿੰਨੇ ਕੁ ਪਰਸੈਂਟ ਬਚਤ ਹੈ ਇਹ 'ਚ?
ਹਾਂਜੀ। ਜਿਵੇਂ ਕਿ ਸਾਡਾ ਆਪਣਾ ਹੀ ਹਰਾ, ਅਸੀਂ ਸਾਰਾ ਕੁਛ ਮੁੱਲ ਲੈ ਰਹੇ ਹਾਂ ਜੀ।
ਹਾਂਜੀ, ਅੱਛਾ, ਤੁਹਾਡਾ ਸਾਰਾ ਕੁਝ ਮੁੱਲ ਦਾ ਹੈ ਨਾ ਪੱਠੇ।
ਠੇਕੇ 'ਤੇ ਜਗ੍ਹਾ ਲਈ ਹੈ, ਹਰਾ ਚਾਰਾ ਅਸੀਂ ਮੁੱਲ ਦਾ ਹੀ। ਹਰਾ ਚਾਰਾ ਹੁਣ ਅਸੀਂ ਠੇਕੇ 'ਤੇ ਜਗ੍ਹਾ ਲੈ ਕੇ ਉਗਾਈ ਹੈ, ਆਪਣਾ 1.5-2 ਕਿੱਲਾ ਹੀ ਹੈ, ਤਾਂ ਇੰਨੇ ਪਸ਼ੂਆਂ ਲਈ ਉਹ ਬਹੁਤ ਘੱਟਦਾ ਜੀ।
ਹੂੰ
ਅਤੇ ਪਰ ਉਹ ਵੀ ਲਗਾ ਲਓ ਆਪਣੇ ਖਰੀਦ ਹੀ ਹੈ, ਕਿਉਂਕਿ ਕਿੱਲੇ ਆਪਾਂ ਜਿਵੇਂ ਠੇਕੇ 'ਤੇ ਲਏ ਆ, ਉਹਦੇ ਵੀ ਪੈਸੇ ਆਪਾਂ ਖਰਚ ਹੀ ਰਹੇ ਹਾਂ।
ਹਾਂ,
ਤਾਂ ਜੇ ਤੁਸੀਂ ਸਾਰਾ ਕੁਝ ਖਰਚ ਕੇ ਐਸਟੀਮੇਟ ਲਗਾਉਂਦੇ ਹੋ, ਲੇਬਰ ਜਿਵੇਂ ਸਾਡੀ ਹੈਗੀ ਹੈ, ਲੇਬਰ ਦਾ ਵੀ ਬਹੁਤ ਖਰਚਾ ਹੈ, ਤਾਂ 30% ਤਾਂ ਫਿਰ ਵੀ ਬਚ ਜਾਂਦਾ ਜੀ।
30% ਫਿਰ ਵੀ ਬਚਦਾ ਸਾਰਾ ਕੁਝ ਮੁੱਲ ਦਾ ਹੋਣ ਦੇ ਬਾਵਜੂਦ।
ਹਾਂਜੀ ਹਾਂਜੀ ਹਾਂਜੀ, ਬਚ ਜਾਂਦਾ।
ਹਾਂਜੀ,
ਜੇ ਤੁਸੀਂ ਮੈਨੇਜਮੈਂਟ ਵਧੀਆ ਮੈਨੇਜਮੈਂਟ ਚਲਾ ਕੇ ਵਧੀਆ ਤਰੀਕੇ ਨਾਲ, ਸਿਸਟਮੈਟਿਕ ਤਰੀਕੇ ਨਾਲ ਕਰੋਗੇ ਤਾਂ।
ਬਸ਼ਰਤੇ ਗੱਲ ਇਹ ਹੈ ਵੀ ਤੁਸੀਂ ਇੱਕ ਤਾਂ ਆਪ ਦੇਖ ਰੇਖ ਤੁਹਾਡੀ ਆਪਣੀ ਹੋਣੀ ਚਾਹੀਦੀ ਹੈ ਨਾ, ਮੈਨੇਜਮੈਂਟ ਤੁਹਾਡੀ ਸਹੀ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਬਿਲਕੁਲ 100% ਜੀ। ਹਾਂਜੀ, ਤੁਹਾਨੂੰ ਆਪਣੇ ਡੰਗਰ ਤੋਂ ਲੈ ਕੇ ਆਪਣੇ ਵਰਕਰ ਦਾ, ਹਰ ਇੱਕ ਦਾ ਤੁਹਾਨੂੰ ਪੂਰਾ ਮੈਨੇਜਮੈਂਟ ਸੈੱਟ ਕਰਨਾ ਚਾਹੀਦਾ ਤੁਹਾਨੂੰ।
ਹਾਂ, ਮਤਲਬ ਪੜ੍ਹੇ ਲਿਖੇ ਦਾ ਇਹੀ ਫਾਇਦਾ ਹੈ ਨਾ, ਪੜ੍ਹ ਲਿਖ ਕੇ ਸਿੱਖ ਕੇ ਕਰੀਏ ਤਾਂ ਆਪਾਂ ਕੰਮ ਕੋਈ ਮਾੜਾ ਨਹੀਂ ਹੈ, ਹੈ ਨਾ।
ਹਾਂਜੀ ਹਾਂਜੀ ਹਾਂਜੀ। ਕੋਈ ਕੰਮ ਮਾੜਾ ਨਹੀਂ ਹੈ ਜੀ, ਬਹੁਤ ਵਧੀਆ ਕੰਮ ਹੈ। ਤੁਸੀਂ ਕੋਈ ਵੀ ਕੰਮ ਕਰੋਗੇ, ਤੁਹਾਨੂੰ ਮਹੀਨੇ ਬਾਅਦ ਤਨਖਾਹ ਮਿਲੇਗੀ ਜਾਂ ਤੁਸੀਂ, ਪਰ ਇਹ ਕੰਮ ਹੈ ਤੁਹਾਨੂੰ ਇਹ ਰੋਜ਼ ਕਮਾ ਕੇ ਦਿੰਦੀਆਂ ਜੀ।
ਰੋਜ਼ ਕਮਾ ਕੇ ਦੇਗਾ। ਮੱਝ ਜਿਵੇਂ ਆਈ, ਦੁੱਧ ਦਿਆ, ਦੁੱਧ ਆਪਾਂ ਡੇਅਰੀ 'ਤੇ ਪਾਇਆ, ਨਾਲ ਦੀ ਨਾਲ ਪੈਸੇ, ਹੈ ਨਾ।
ਹਾਂਜੀ ਹਾਂਜੀ। ਦੁੱਧ ਦਿੱਤਾ, ਹਾਂਜੀ, ਉਹਦੇ ਹੀ ਆਪਣੇ ਪੈਸੇ ਆ ਗਏ, ਆਪਾਂ ਇਹਨਾਂ 'ਤੇ ਵੀ ਇਨਵੈਸਟ ਕਰਤੇ, ਬਾਕੀ ਜੋ ਬਚਾ ਤੁਸੀਂ ਆਪਣੇ ਖਰਚੇ ਵੀ ਕੱਢ ਲਏ।
ਹੁਣ ਤੁਹਾਡਾ ਦੁੱਧ ਲਗਭਗ ਕੀ ਰੇਟ ਲਿਜਾ ਰਿਹਾ?
ਆਪਣਾ ਦੁੱਧ ਜਿਵੇਂ ਘਰਾਂ 'ਚ ਜਾਂਦਾ, ਆਪਣਾ ਦੁੱਧ ਜਿਹੜਾ ਉਹ 85 ਰੁਪਏ ਕਿਲੋ ਮੱਝ ਦਾ ਜਾ ਰਿਹਾ ਜੀ ਅਤੇ 50 ਤੋਂ 55 ਰੁਪਏ ਕਿਲੋ ਗਾਂ ਦਾ ਜਾ ਰਿਹਾ ਜੀ।
ਹਾਂਜੀ,
ਆਪਾਂ ਪਿਓਰ ਦੁੱਧ ਦਿੰਦੇ ਹਾਂ ਜੀ ਅਤੇ ਕੋਈ ਇੱਥੇ ਕਿਸੇ ਤਰ੍ਹਾਂ ਦੀ ਉਹ ਨਹੀਂ ਹੈਗੀ ਜੀ।
ਠੀਕ ਹੈ।
ਹਾਂਜੀ
ਤੇ ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ, ਤੇ ਤੁਹਾਡਾ ਧੰਨਵਾਦ।
ਹਾਂਜੀ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।